ਕਰਦੀ ਮਾਲੀ ਹਾਲਤ ਸੁਧਾਰਨ ਤੇ ਚੰਗੇ ਭਵਿੱਖ ਦੇ ਲਈ ਲੱਖਾਂ ਰੁਪਿਆ ਲਗਾ ਕੇ ਨੌਜਵਾਨ ਵਿਦੇਸ਼ਾਂ ਦਿਵਲ ਜਾ ਰਹੇ ਨੇ ਉੱਥੇ ਹੀ ਅੰਮ੍ਰਿਤਸਰ ਦੇ ਹਲਕਾ ਰਾਜਾ ਸੰਤੀ ਦੇ ਪਿੰਡ ਮੋੜੇ ਕਲਾ ਦਾ 20 ਸਾਲਾ ਨੌਜਵਾਨ ਤਰਸੀਮ ਸਿੰਘ ਸਪੇਨ ਗਿਆ ਸੀ ਜਿੱਥੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਮ੍ਰਿਤਕ ਦੇ 25 ਦਿਨਾਂ ਬਾਅਦ ਵਤਨ ਲਿਆਂਦੀ ਗਈ ਹੈ ਜਿੱਥੇ ਨੌਜਵਾਨ ਦੇ ਜੱਦੀ ਪਿੰਡ ਦੇ ਵਿੱਚ ਉਸ ਦਾ ਸਸਕਾਰ ਹੋਇਆ ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਇਸ ਮੌਕੇ ਮ੍ਰਿਤਕ ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਪੁੱਤਰ ਤਾਂ ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਅਜੇ 6 ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਸੀ ਜਿੱਥੇ ਉਸ ਦੇ ਮੌਤ ਦੇ ਅਸਲ ਕਾਰਨਾਂ ਦਾ ਵੀ ਉਹਨਾਂ ਨੂੰ ਪਤਾ ਨਹੀਂ ਲੱਗ ਪਾਰਿਆ ਇਸ ਮੌਕੇ ਕਿਸਾਨਾਗੂ ਜਿਨ੍ਹਾਂ ਦਾ ਇਹ ਕਹਿਣਾ ਕਿ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਸਪੇਨ ਦੀ ਧਰਤੀ ਤੇ ਮੌਤ ਹੋਈ ਹੈ ਉਹਨਾਂ ਸਮਾਜ ਸੇਵੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਵੇ ਕਿਉਂਕਿ ਨੌਜਵਾਨ ਦੇ ਪਿਤਾ ਨੇ ਕਰਜ਼ਾ ਚੁੱਕ ਕੇ ਉਸ ਨੂੰ ਵਿਦੇਸ਼ ਤੋੜਿਆ ਸੀ ਕੀ ਨਾਮ ਤੁਹਾਡਾ ਨਾਮ ਕੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਇਹ ਸਾਡੀ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 1 ਮਹੀਨੇ ਪਹਿਲਾਂ ਤੇ ਕੰਮ ਕਰ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਐਦਾਂ ਹੀ 9 ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਅਲੋਸਮੈਂਟਮ ਵੀ ਹੋਈਆਂ ਵਾ ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਪੀ 16 ਤਰੀਕ ਨੂੰ ਇਹਦੀ Laash ਮਿਲੀ ਆ ਪੁਲਿਸ ਨੂੰ ਮਿਲ ਗਿਆ ਪੁਲਿਸ ਨੂੰ ਪਤਾ ਲੱਗਾ ਸਾਨੂੰ ਪੁਲਿਸ ਕੋ ਪਤਾ ਨਹੀਂ ਮੈਂ ਵੀ ਉੱਥੇ ਹੀ ਹਾਂ ਨਹੀਂ ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਹਾਂ ਜੀ ਹਾਂਜੀ ਠੀਕ ਹੈ ਜੀ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਅੱਛਾ ਜੀ ਕੀ ਘਟਨਾ ਵਾਪਰੀ ਜੀ ਘਟਨਾ ਇਹ ਸਾਡਾ ਜਿਹੜਾ ਬੇਟਾ ਸੀ ਤਰਸੀਮ ਸਿੰਘ ਕੋ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਦਿਸਪੈਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਦਾ ਪੈਸਾ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਪਤਾ ਨਹੀਂ ਲੱਗਦਾ ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ ਉੱਥੇ ਕੋਈ ਜਾ ਕੇ ਦੱਸਦੇ ਨਹਿਰ ਦੇ ਵਿੱਚ ਉਹਦੀ Laash ਮਿਲੀ ਆ ਕਈ ਦਿਨ ਤੇ ਪਹਿਲਾਂ ਲਾਪਤ ਆ ਰਿਹਾ ਵਾ ਫਿਰ ਉਧਰ ਦੀ ਗਵਰਨਮੈਂਟ ਨੂੰ ਕੋਈ ਜਦੋਂ ਤਲਾਸ਼ ਕੀਤੀ ਆ ਇਹ ਸਾਡੇ ਨਾਲ ਸਾਡਾ ਵੀਰ ਗਰ ਲਾਲ ਸਿੰਘ ਵੀ ਉੱਥੋਂ ਐਸਪੀਨ ਤੋਂ ਹੀ ਆਇਆ ਵਾ ਯਾ ਉਧਰ ਦੀ ਗਵਰਨਮੈਂਟ ਨੂੰ ਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ ਜਿਹੜੇ ਉਧਰ ਸਹਿਯੋਗੀ ਆ ਕੀ ਨਾਮ ਉਹਦਾ ਅਮਰੀਕ ਸਿੰਘ ਅਮਰੀਕ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਿੱਦੋਦਿਆਂ ਤੇ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜੋ Laash labbi ਤੇ ਅੱਜ ਫਿਰ 7 ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੋੜੇ ਪਿੰਡ ਮੋੜੇ ਪਿੰਡ ਨਜ਼ਦੀਕ ਚ ਗਾਵਾਂ ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸਸਕਾਰ ਕੀਤਾ ਜੀ ਦਾਨੀ ਸੱਜਣਾ ਮਦਦ ਕੀਤੀ লাশ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ ਸਰਕਾਰ ਨੇ ਸਰਕਾਰ ਦਾ ਹੀ ਸਰਕਾਰ ਨੇ ਧਾਰੀਵਾਲ ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਆ ਇਨ੍ਹਾਂ ਜਿਹੜੇ ਸਾਡੇ ਮੰਤਰੀ ਸਹਿਬਾਨ ਹੈਗੇ ਜਿਨ੍ਹਾਂ ਨੇ ਸਾਡੇ ਬੇਟੇ ਦੀ লাশ ਜਿਹੜੀ ਹੈ ਵਾਪਸ ਲਿਆ ਕੇ ਦੇ ਤੇ ਪਰਿਵਾਰ ਨੂੰ ਲਿਆ ਕੇ ਸੌਂਪੀ ਆ ਕੋਣ ਕੋਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ ਇੱਕ ਉਹਨਾਂ ਦੀ ਭੈਣ ਆ ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀ ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ ਕਰਦੇ ਵਿੱਚ ਇਕੱਲਾ ਹੀ ਇਕੱਲਾ ਹੀ ਇਕੱਲਾ ਹੀ ਕਮਾਉਣ ਵਾਲਾ ਜੀ ਹਾਂ ਔਰ ਦੂਜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ ਪੁੰਜੀਪਤੀ ਆਪਣੀ ਸਾਰੀ ਵੇਚ ਕੇ ਜ਼ਮੀਨਾਂ ਗਹਿਣੇ ਪਾ ਪਾ ਕੇ ਜ਼ਮੀਨਾਂ ਵੇਖ ਕਰਕੇ ਆਏ ਨੇ ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ ਉਹ ਇੱਕ ਜਿਹੜੀ ਘਟਨਾ ਬੜੀ ਨਿੰਦਣਯੋਗ ਆ ਸ਼ਰਮਨਾਗਿਆ ਜੇ ਗਵਰਨਮੈਂਟ ਨੇ ਉਧਰ ਦੀਆਂ ਡਬੋਨਾਂ ਨੂੰ ਰੀਟੇਨ ਕਰ ਹੀ ਲਿਆ ਸੀਗਾ ਤੇ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ ਤੇ ਇਹ ਵੀ ਇੱਕ ਈ ਕ੍ਰਿਕਟ ਨਾਲ ਇਹਦੀ ਵੀ ਹਿੰਕੇਦੀ ਕਰਦੇ ਆ ਬਹੁਤ ਨਿੰਦਣਯੋਗ ਹੈ ਜੀ ਮੈਂ ਕਹਾਂ ਹਾਂਜੀ ਭਾਜੀ ਤੁਹਾਡੇ ਬਿਡੇ ਨੇ ਕਿਸ ਤਰ੍ਹਾਂ ਇਹਦਾ ਇਹ ਵਾਕਿਆ ਘਟਨਾ ਘੜੀ ਹੈ ਇਹ ਜੀ ਸ਼ੇਕ ਮੈਨੇ ਪਈ ਲੋਂਗਾ ਕੋਈ ਪਤਾ ਨਹੀਂ ਲਗਾ ਕੀ ਹੋਥੇ ਹੋਇਆ ਤੇ ਉਥੇ ਜਾ ਕੇ ਤੇ ਸ਼ੇਮੀ ਨੇ ਕੰਮ ਕੀਤਾ ਨਾ ਤੇ ਡੈਥ ਹੋ ਗਈ ਇਹਦੀ ਕਿੰਨੀ ਉਮਰ ਸੀ ਬੇਟੇ ਦੀ ਅਜੇ 20 ਸਾਲ ਹੈ ਕਿ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਸਰਕਾਰ ਕੋ ਕੀ ਹੋਣ ਮੰਗ ਤਨ ਚਲੋ ਬੇਟਾ ਗਿਆ ਹੈ ਕਮਾਉਣ ਵਾਸਤੇ ਚਲੋ ਕੋਈ ਸਰਕਾਰ ਸਾਨੂੰ ਕੋਈ ਆਰਥਿਕ ਸਹਾਇਤਾ ਚਲੋ ਆਨ ਉਹ ਇਹ ਜਿਆਦਾ ਤੇ ਚੀਜ਼ਾਂ ਆ ਕਿ ਜੀਵਨ ਇਸੇ ਕਰਨਾ ਮੈਂ ਇਹ ਜੀ ਸੀ ਬਣੀ ਅਸਾਂ ਦੂਜੀ ਸਾਡੀ ਬੇਨਤੀ ਇਹ ਆ ਕਿ ਜਿਹੜੇ ਸਾਡੇ ਐਨ ਜੀਓ ਹੈਗੇ ਨੇ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੇ ਉਹਦੇ ਤਰਸੇਮ ਸਿੰਘ ਜੀ ਦੇ ਪਿਤਾ ਵਾ ਇਹਦੀ ਹਾਲਤ ਆਪ ਵੀ ਵੇਖ ਹੀ ਸਕਦੇ ਜੀ ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਇੱਕ ਬੇਟੀ ਆ ਬੇਟੀ ਵੀ ਅਨਮੈਰੜੀ ਆ ਅਈ ਐਨ ਜੀਓ ਨੂੰ ਬੇਨਤੀ ਕਰਦੇ ਆਂ ਵੀ ਜੇ ਕੋਈ ਮਹੱਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਤਨਾ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਜਿਹੜੇ ਦਾਨੀ ਸੱਜਣ ਆ ਬੜੇ ਬੜੇ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਇਸ ਵੀਰ ਦੀ ਕੋਈ ਬਾਹ ਪਿੰਡ ਮੋੜੇ ਵਾਲੇ ਵੀਰ ਦੀ ਫੜੀ ਜਾਵੇ ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ ਜਿਹੜਾ ਕੋਈ ਹੈਗੀ ਜ਼ਮੀਨ ਜਾਇਦਾਦ ਹੈ ਉਹ ਵੀ ਸਾਰੀ ਵੇਗ ਗਈ ਆ ਸਭਨੀ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਤੇ ਅਸੀਂ ਹੀ ਕਰਦੇ ਆਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੇ ਵੀਰਾਂ ਦੀਆਂ ਬਾਹਂ ਖੜਨ ਤੇ ਅਸੀਂ ਆਪ ਦਾ ਸਦਾ ਹੀ ਵਾਰੀ ਰਵਾਂਗੇ ਜੀ ਜਿਸ ਤਰ੍ਹਾਂ ਜਦੋਂ ਇਲੈਕਸ਼ਨ ਹੁੰਦੀ ਉਹਦਾ ਵਾਅਦਾ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ ਅਸੀਂ ਮਾਨ ਜੋਕ ਸਾਡੇ ਐਮਪੀ ਗੁਰਜੀਤ ਸਿੰਘ ਔਂਜਲਾ ਜੀ ਉਹਨਾਂ ਨੂੰ ਬੇਨਤੀ ਕਰਦੇ ਆਂ ਔਰ ਸਭ ਤੋਂ ਵੱਗ ਸਾਡੇ ਕੈਬਨਟ ਮੰਤਰੀ ਤਾਰੀਵਾਲ ਸਾਹਿਬ ਨੇ ਕੁਲਦੀਪ ਸਣੀ ਧਾਰੀਵਾਲ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਮੌੜੇ ਪਿੰਡ ਵਿੱਚ ਇਹਨਾਂ ਦੇ ਨਾਲ ਆਣ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਿਯਤ ਅਦੀਨ ਵਾਸਤੇ ਥੋੜਾ ਬੜਾ ਜੋ ਵੀ ਆਪ ਜੀ ਦਾ ਯੋਗ ਪਾਗੇ ਤੇ ਇਹਨਾਂ ਨੂੰ ਮਾਲੀ ਸਹਿਯਤ ਦਿੱਤੀ ਜਾਵੇ